CIA ਸਟਾਫ ਤਰਨਤਾਰਨ ਪੁਲਿਸ ਵੱਲੋਂ ਹਵਾਲੇ ਦਾ ਕੰਮ ਕਰਨ ਵਾਲੇ ਤਿੰਨ ਵਿਅਕਤੀ ਨੂੰ ਗ੍ਰਿਫਤਾਰ ਕਰਕੇ 12 ਲੱਖ 80 ਹਜ਼ਾਰ ਰੁਪਏ ਤੇ 1 ਕਲੋ ਹੈਰਵਨ ਸਮੇਤ ਇੱਕ ਪਿਸਟਲ ਗਲੌਕ ਅਤੇ ਇੱਕ ਇਨੋਵਾ ਕਾਰ ਬਰਾਮਦ ਕੀਤੀ ਹੈ। ਗ੍ਰਿਫਤਾਰ ਆਕਾਸ਼ਜੀਪ ਉਰਫ ਕਾਸ਼ੀ ਪੁੱਤਰ ਬਲਵਿੰਦਰ ਸਿੰਘ ਵਾਸੀ ਰੋੜਾਵਾਲਾ ਖੁਰਦ ਥਾਣਾ ਘਰੇਂਦਾ ਜ਼ਿਲ੍ਹਾ ਅਮਰਸਰ ਦਿਹਾਤੀ ਬਰਾਮਦ ਦੀ 4 ਲੱਖ 30 ਹਜ਼ਾਰ ਰੁਪਏ ਡਰੱਗ ਮਨੀ ਅਮਨਦੀਪ ਸਿੰਘ ਉਰਫ ਅਮਨ ਪੁੱਤਰ ਰਣਜੀਤ ਸਿੰਘ ਪੁੱਤਰ ਅਜੈਬ ਸਿੰਘ ਵਾਸੀ ਰਾਣੀ ਕਾ ਬਾਗ ਮੇਨ ਰੋਡ ਮਾਤਾ ਵੈਸ਼ਨੋ ਦੇਵੀ ਦਾ ਮੰਦਰ ਅਮਰਸਰ ਬਰਾਮ ਦੀ 5 ਲੱਖ ਡਰਗ ਮਣੀ ਇੰਦਰਜੀਤ ਸਿੰਘ ਉਰਫ ਇੰਦਰ ਪੁੱਤਰ ਕਲਦੀਪ ਸਿੰਘ ਪੁੱਤਰ ਮੱਖਣ ਸਿੰਘ ਵਾਸੀ ਧਨਵਾ ਖੁਰਦ ਨੇੜੇ ਅਟਾਰੀ ਥਾਣਾ ਕਰਿੰਡਾ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਬਰਾਮ ਦੀ 3 ਲੱਖ 50 ਹਜ਼ਾਰ ਰੁਪਏ ਡਰਗ ਮਣੀ 1 ਕਿਲੋ ਗ੍ਰਾਮ ਹੈਰਵਨ ਅਤੇ ਇੱਕ ਪਿਸਟਲ ਗਲੌਕ 9 ਐਮ ਐਮ ਪਰਮਿਸ਼ਨ ਸੀ ਜੀ ਵੀ ਕੁਝ ਜਿਹੜੇ ਲੋਨ ਹੈਗੇ ਆ ਅੰਮ੍ਰਿਤਸਰ ਦੇ ਕੋਈ ਇੱਥੇ ਦੇ ਰਹਿਣ ਵਾਲੇ ਉਹ ਨਾਰਕੋ ਜਿਹੜੀ ਆਪਣੀ ਡਰੱਗਸ ਵਗੈਰਾ ਆਂਦੀ ਉਹਨੂੰ ਫਾਈਨਾਂਸ ਦਾ ਵੀ ਕੰਮ ਕਰਦੇ ਔਰ ਪੈਸੇ ਇਕੱਠੇ ਕਰਕੇ ਅਗਲੇ ਹਵਾਲੇ ਦੇ ਜਿਹੜਾ ਬਾਹਰ ਭੇਜਦੇ ਉਹਦੇ ਚਾਰ ਪੰਜ ਜਾਣਿਆਂ ਦਾ ਜਿਹੜਾ ਨਾਮ ਆਇਆ ਸੀਗਾ ਔਰ ਇਨਫੋਰਮੇਸ਼ਨ ਸੀ ਕਿ ਉਹ ਸਿੱਟੀ ਤਰੰਤਰਨ ਪੈਸੇ ਵਗੈਰਾ ਇਕੱਠੇ ਕਰਨ ਆਉਂਦੇ ਇਹ ਜਿਹੜੇ ਈਐਸਈ ਅਮਰੀਕ ਸਿੰਘ ਨੇ ਜਿਹੜਾ ਨਾਕਾ ਲਾਇਆ ਸੀਗਾ ਗੋਲਵੜਾ ਉਹਨੇ ਇੰਟਰਸੈਕਟ ਕੀਤੀ ਤੇ ਨੋਵਾ ਕਾਰ ਨੋਵਾ ਕਾਰ ਤੇ ਇਹ ਤਿੰਨ ਦੋਸ਼ੀ ਸੀ ਇਹਨਾਂ ਕੋਲ ਜਦੋਂ 3.5 ਲੱਖ ਰੁਪਇਆ ਰਿਕਵਰ ਹੋਇਆ ਮਾੜਾ ਕੋਈ ਨਾੜਾਜ ਵਗੈਰਾ ਨਹੀਂ ਸੀ ਇਹਨਾਂ ਦੇ ਅੱਗੇ ਜਿਹੜੀ ਫਿਰ ਕੁਝ-ਕੁਝ ਕੀਤੀ ਸੀ ਪੁਲਿਸ ਤੋਂ ਅਨੰਦਰਜੀਤ ਉਹ ਫਿਗਰ ਹੋਇਆ ਉਹਨੂੰ ਜਦੋਂ ḍiti ਆਇਆ ਤਾਂ ਉਹਦੀ ਇੰਟਰੋਗੇਸ਼ਨ ਤੇ ਤੇ ਜਿਹੜਾ ਉਹਨੇ ਸੋਖਰੀ ਕਰਾਈ ਹੈ ਇੱਕ ਬਲੌਕ ਪਿਸਟਲ ਦੀ ਜਿਹੜੀ 파ਰੋਂ ਆਂਦੀ ਹੈ ਔਰ ਉਹਦੇ ਕੋਲ ਇਸੇ ਲੋਦੇ ਤੇ ਲਿਖ ਜਿਹੜੀ ਹੈ ਹੀਰੋਇਨ ਸੀਗੀ ਉਸ ਤੋਂ ਅੱਗੇ ਕੋਰ ਕਰਨ ਤੇ ਪਤਾ ਲੱਗਿਆ ਉਹਦੇ ਜਿਹੜੇ ਉਹਦੇ ਖਰਾਬ ਪਹਿਲੇ ਵੀਕ 2021 ਚ ਜਿਹੜਾ ਐਸਟੀਐਫ ਨੇ ਪਰਚਾ ਦਿੱਤਾ ਸੀਗਾ ਐਨਡੀ ਗ੍ਰੇਸ ਦਾ ਵੇਅਰ ਐਸ ਪਹਿਲੇ ਉਹ ਇੱਕ ਉਲਝਾਂ ਦੀ ਕੋਸ਼ਿਸ਼ ਕਰ ਰਿਹਾ ਸੀ ਜੀ ਮੈਂ ਤਾਂ ਜਿਹੜਾ ਦੁਬਈ ਤੋਂ ਆਇਆ ਸੀ ਦੋ ਤਿੰਨ ਮਹੀਨੇ ਪਹਿਲੇ ਬਟ ਉਜੇਦੋਂ ਇੰਟਰੋਗੇਟ ਚੰਗੀ ਤਰ੍ਹਾਂ ਡੀਟੇਲ ਚ ਉਹਦੀ ਪੁੱਛਗਿੱਛ ਕੀਤੀ ਗਈ ਤਾਂ ਉਸ ਤੋਂ ਇਹ ਸਾਰੇ ਤੱਥ ਸਾਹਮਣੇ ਆਏ ਤੇ ਟੋਟਲ ਜਿਹੜੀ ਹੁਣ ਤੱਕ ਦੀ ਵੱਖ-ਵੱਖ ਮੌਜੂਮਾ ਤੌਰ ਤੇ ਪੜੀ ਹੋਈ ਹੈ ਉਹ 12800000 ਕੈਸ਼ ਦੀ ਰਿਕਵਰੀ ਹੋਈ ਹੈ ਜਿਹੜਾ ਇਹ ਸਾਰਾ ਪੈਸਾ ਇਕੱਠਾ ਕਰਕੇ ਹਵਾਲੇ ਦੇ ਥਰੂ ਦੁਬਈ ਭੇਜਦੇ ਸੀ ਔਰ ਦੁਬਈ ਦੇ ਥਰੂ ਅੱਗੇ ਪਾਕਿਸਤਾਨ ਮੰਡਰ ਸੀਗਾ ਪਰ ਉਸੇ ਪੈਸੇ ਨਾਲ ਰੀਫਾਈਨਾਂਸਿੰਗ ਵੀ ਵਿੱਚੋਂ ਕਰਦੇ ਸੀ ਜੀ ਇਹ ਜਿਹੜੀ ਕੋਈ ਉਹਨਾਂ ਦੀ ਕਮਿਸ਼ਨ ਬਣਦੀ ਸੀ ਜਾਂ ਕੁਝ ਬਣਦੀ ਸੀ ਉਹਦੇ ਨਾਲ ਫਾਈਨਾਂਸਿੰਗ ਕਰੁੰਦੇ ਸੀ ਕਿ ਡਰੱਗਸ ਦੀ ਔਰ ਉਹ ਵੀ بیچ ਕੇ ਉਹ ਚੋਂ ਪ੍ਰੋਫਿਟ ਲੈਣ ਦੇ ਸਕਦੇ ਟੋਟਲ ਰਿਕਵਰੀ ਸਰ ਕਿੰਨੀ ਹੈ ਤੇ ਕਿੰਨਾ ਪੈਸਾ ਆਇਆ ਟੋਟਲ ਰਿਕਵਰੀ ਜਿਹੜੀ ਦੱਸਿਆ ਮੈਂ ਕੈਸ਼ ਦੀ 1280000 ਟੋਟਲ ਕੁੱਲ ਦੋਸ਼ੀ ਜਿਹੜੇ ਅਸੀਂ ਫੜਿਆ ਹੁਣ ਤੱਕ ਉਹ ਤਿੰਨ ਨੇ ਜਿਹੜੇ ਅਰੈਸਟ ਹੋਏ ਐਂਡ ਉਸ ਤੋਂ ਇਲਾਵਾ ਇੱਕ ਨੋਵਾ ਕਾਰ ਹੈ ਇੱਕ ਬਲੌਕ ਦੀ ਪਿਸਟਲ ਹੈ 1 ਕਿਲੋ ਹਿਰੋਇਨ ਹੈ ਪਾਕਿਸਤਾਨ ਨਾਲ ਲਿੰਕ ਹੈ ਬਿਲਕੁਲ ਹੈ ਜੀ ਬਾਰੋ ਹੀ ਆਂਦਾ ਔਰ ਜਦੋਂ ਕਈਆਂ ਨੂੰ ਫੜਿਆ ਵੀ ਸੀਗਾ ਤਾਂ ਤਾਂ ਵੀ ਫੋਨ ਫੋਨ ਬਾਰੋ ਇਹਨਾਂ ਦੇ ਰਿਲੇਟਿਵ ਚੋਂ ਕਿਸੇ ਨੂੰ ਆਉਣ ਲੱਗ ਪਈ ਸੀ ਉਹ ਬੀ ਅਡਵਰਟੀਟਿਡ ਇਨਵੈਸਟੀਗੇਸ਼ਨਸ ਆਫ ਜੀ ਸਰ ਅਗਲੀ ਕਾਰਵਾਈ ਚ ਕੀ ਸੰਭਾਵਨਾ ਹੈ ਇਹਦੇ ਚ ਕਾਫੀ ਲਿੰਕ ਇਹਨਾਂ ਦੇ ਨਿਕਲਣਗੇ ਜੀ ਜਿਹੜੇ ਪਾਰੋਂ ਕਿੱਥੋਂ ਸਮਾਨ ਆਂਦਾ ਸੀ ਬੈਕਵਰਡ ਫਾਰਵਰਡ ਲਿੰਕੇਜਸ ਵੀ ਔਰ ਇਹ ਜਿਹੜੇ ਦੰਦੇ ਸੀਗੇ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਕਿਹੜੇ ਕਿਹੜੇ ਹੋਰਾਂ ਨੂੰ ਸਪਲਾਈ ਕਰਦੇ ਸੀ ਉਹ ਸਾਰੀ ਅਸੀਂ ਡਿਟੇਲ ਇਨਵੈਸਟੀਗੇਸ਼ਨ ਕਰਦੇ ਹਾਂ ਪੁਲਸਰ ਮਾਡਲ ਜਿੰਨੀ ਤੱਕ ਹੈ ਜੀ ਪੁਲਸਰ ਮਾਡਲ ਲੈ ਗਿਆ ਨਜ਼ਰ ਹਾਂ ਜੀ ਪੁਲਸਰ ਮਾਡਲ ਕਿੰਨੇ ਦਿਨ ਸਰ ਇਹ ਮਾਡਲ ਦੋ ਤਰੀਕ ਤੱਕ ਡਿਮਾਂਡ ਤੇ ਰਹੇਗਾ